ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ ਉੱਪਰਲੀ ਸਾਈਡ, ਸਕਰੀਨ ਦੀ ਉੱਪਰਲੀ ਸਾਈਡ, ਕਿਉਂਕਿ ਕਈ ਵਾਰ ਸੇਲ ਹੋ ਜਾਂਦਾ ਪਸ਼ੂ, ਫਿਰ ਫੋਨ ਜ਼ਿਆਦਾ ਆਉਣ ਲੱਗ ਜਾਂਦੇ ਆ, ਇਸ ਕਰਕੇ ਆਪਾਂ ਉੱਪਰਲੀ ਸਾਈਡ ਲਿਖ ਦਿੰਦੇ ਆ। ਜਦੋਂ ਸੇਲ ਹੋ ਜਾਂਦੀ ਆਪਾਂ ਲਿਖ ਦਿੰਦੇ ਆ ਵੀ ਸੇਲ ਹੋ ਗਈ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਾਮ ਜੀ?
ਨਾਮ ਗੁਰਜੰਟ ਸਿੰਘ ਜੀ, ਪਿੰਡ ਢਿਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਹਾਂਜੀ, ਕਿਹੜੇ ਰੋਡ ਤੇ ਘਰ ਆਪਣਾ?
ਹਾਂਜੀ। ਇਹ ਆਪਣਾ ਖੁੱਡੀ ਵਾਲੀ ਸੜਕ ਤੇ ਘਰ ਆ ਜੀ, ਸਿੱਖਾਂ ਦੇ ਕੋਠੇ ਵੱਜਦੇ ਆ ਜੀ।
ਠੀਕ ਹੈ ਜੀ, ਸਿੱਖਾਂ ਦੇ ਕੋਠੇ।
ਹਾਂਜੀ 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 ਹਾਂਜੀ।
ਤੇ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਆਪਣੀ ਤੀਜਾ ਸੂਆ ਸੂਣ ਵਾਲੀ ਆ ਬਾਈ ਜੀ, ਤੀਜਾ ਸੂਆ ਸੂੰਦੀ ਆ ਜੀ, ਆਪਣੇ ਘਰ ਦੀ ਝੋਟੀ ਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਆ,
ਪਿਛਲੇ ਵਾਰ ਇਹਨੇ 17-18 ਕਿਲੋ ਦੁੱਧ ਕੱਢਿਆ ਜੀ ਦੂਜੇ ਸੂਏ।
ਠੀਕ ਆ। ਰੇਟ ਬਾਈ ਜੀ ਪਹਿਲਾਂ ਹੀ ਦੱਸ ਦਿਓ।
ਰੇਟ ਜੀ 1,80,000 ਰੁਪਈਆ ਜੀ।
1,80,000।
ਹਾਂਜੀ, ਮਾਨ ਤਾਨ ਹੋ ਜੂ ਜੀ।
ਮਾਨਤਾਨ ਹੋ ਜੂਗਾ ਜੀ।
ਹਾਂ, ਜਿਹੜਾ ਬਾਈ ਵੀਡੀਓ ਦੇਖ ਕੇ ਆਊ ਜੀ।
ਲੋ ਭਰਾ ਚੈੱਕ ਕਰ ਸਕਦੇ ਆ, ਘਰੇਲੂ ਮੱਝ ਆ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਨਾ, ਦੇਖ ਸਕਦੇ ਹੋ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ। ਲੋ ਜੀ, ਬਾਈ ਕਹਿੰਦਾ ਪਿਛਲੇ ਸੂਏ ਵੀ ਦੁੱਧ ਦਾ 18 ਲੀਟਰ, ਐਤਕੀ ਤਾਂ ਕਰਮਾਂ ਵਾਲੀ ਦੇ ਦਿਨ ਕਿੰਨੇ ਬਾਕੀ ਆ ਬਈ ਹਲੇ?
8 ਤੋਂ 10 ਦਿਨ ਲੈ ਜੂ ਜੀ, 8 ਕੁ ਦਿਨ ਆ ਜੀ ਊਂ ਤਾਂ ਇਹਦੇ ਰਹਿੰਦੇ ਜੀ।
8 ਕੁ ਦਿਨ ਰਹਿੰਦੇ ਆ ਹਨਾ, ਤੇ ਇੱਕ ਦੋ ਦਿਨ ਵੱਧ ਵੀ ਲੈ ਸਕਦੇ ਜੀ। ਤੇ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਹਾਥੀ ਦੇ ਬੱਚੇ ਵਰਗੇ। ਲੋ ਭਰਾ ਮੋੜ ਲਿਓ। ਲੋ ਜੀ, ਦੇਖ ਸਕਦੇ ਹੋ ਫੇਸ, ਚਾਰੇ ਥਣ ਬਿੱਥੀ ਤੇ ਆ, ਠੀਕ ਹੈ, ਪੀੜ੍ਹੀਆਂ ਦੇ ਪਾਵੇ ਵਾਂਗੂ ਬਹੁਤ ਬਿੱਥੀ ਆ ਜ਼ਿਆਦਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ ਹਨਾ। ਬੰਦ ਜੀ, ਬੰਦ ਦੋ, ਬੰਦ ਦੋ ਭਰਾ। ਲਓ ਜੀ, ਆਪਾਂ ਤੁਹਾਨੂੰ ਲੇਵਾ ਵੀ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ। ਬੰਦ ਬੰਦ, ਟਾਈਟ ਕਰ ਦਿਓ ਥੋੜ੍ਹੀ ਜਿਹੀ।
ਬੰਨ੍ਹ ਦੇ ਗੇੜਾ ਦਿੰਦੀ ਆ ਮੈਸਾਂ ਦਾ ਕਰ।
ਹਾਂ, ਕਰਦੇ ਕਰਦੇ। ਲਓ ਜੀ, ਘਰ ਦੀਆਂ ਮੱਝਾਂ ਬਾਈ ਦੀਆਂ ਸਾਰੀਆਂ ਹਨਾ। ਤੇ ਦੇਖਦੇ ਹਾਂ ਆਪਾਂ, ਕਈ ਵਾਰ ਫੋਨ ਤੋਂ ਕੁਛ ਡਰ ਜਾਂਦਾ। ਤੇ ਲਓ ਜੀ, ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ, ਥੋੜ੍ਹਾ ਜਿਹਾ ਉੱਪਰ ਕਰ ਜਾਂਦੇ ਬਸ। ਲਓ ਜੀ, ਲੇਵਾ ਚੈੱਕ ਕਰ ਸਕਦੇ ਭਰਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.